Wattan Di Mitti NEWS CHANNEL ਸੁਧਾਰ ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਗੌੜੇ ਨਗਰ। ਮੇਰੇ ਨਾਲ ਮੇਰੇ ਕੈਮਰਾਮੈਨ ਲਖਨਪਾਲ ਸ਼ਰਮਾ, ਜੋ ਕੱਲ੍ਹ ਤੋਂ ਇੱਕ ਪਿੰਡ ਦੇ ਸਹਿਯੋਗ ਨਾਲ ਨਸ਼ੇ ਵਿਰੋਧੀ ਜੋ ਭਗਵੰਤ ਸਿੰਘ ਮਾਨ ਨੇ ਚਲਾਇਆ ਯੁੱਧ ਨਸ਼ਿਆਂ ਵਿਰੁੱਧ, ਉਹਦੀ ਕਾਰਵਾਈ ਕਰਦੀ ਰਮਦਾਸ ਪੁਲਿਸ ਨੇ ਬਹੁਤ ਵੱਡੀ ਕਾਮਯਾਬੀ ਕੀਤੀ ਆ, ਜਦੋਂ ਕਿ ਪਿੰਡ ਦੇ ਪਤਵੰਤੇ ਆ, ਪਾਰਟੀ ਤੋਂ ਉੱਪਰ ਉੱਠ ਕੇ ਸਾਰੇ ਪਿੰਡ ਦਾ ਸਹਿਯੋਗ ਦਿੱਤਾ ਆ। ਸਾਡੇ ਕੋਲ ਡਿਊਟੀ ਅਫਸਰ ਇਸ ਵਕਤ ਹਾਜ਼ਰ ਨੇ, ਅਸੀਂ ਤੁਹਾਡੀ ਉਹਨਾਂ ਨਾਲ ਗੱਲ ਕਰਨੀ ਆ। ਸਰ, ਜੋ ਅੱਜ ਆ ਕੇ ਬਰਾਮਦ ਹੋਇਆ, ਕੀ ਕੀ ਚੀਜ਼ਾਂ ਲੱਭੀਆਂ ਜੀ?
ਇੱਥੋਂ ਜੀ ਚਾਰ ਪੰਜ ਡੱਬੇ ਆ ਜਿਹੜੇ ਪ੍ਰੈਗਾ ਦੇ ਆ ਕੈਪਸੂਲ, ਜਿਹੜੇ ਆ ਪਬਲਿਕ ਦੇ ਸਾਥ ਦੇ ਨਾਲ ਆਪਾਂ ਬਰਾਮਦ ਕੀਤੇ ਆ। ਇੱਥੇ ਹਰਦੀਪ ਸਿੰਘ ਆ, ਪਿੰਡ ਦਾ ਮੁਖੀ ਆ ਆਮ ਪਾਰਟੀ ਦਾ, ਉਹਨਾਂ ਦਾ ਸਹਿਯੋਗ ਬਹੁਤ ਰਿਹਾ ਸਾਨੂੰ। ਉਹਨਾਂ ਨੇ ਨਾਲ ਹੋ ਕੇ ਸਾਰੇ ਪਿੰਡ ਦਾ ਸਹਿਯੋਗ ਹੋ ਕੇ ਇਹਦੇ ਕੋਠੇ ਦੇ ਉੱਤੋਂ ਬਰਾਮਦ ਕੀਤੇ ਆ।
ਠੀਕ ਹੈ ਜੀ। ਸਰ, ਜੋ ਜਿਵੇਂ ਕਿ ਚੌਲ, ਪੱਤੀ, ਇਹ ਚੀਜ਼ਾਂ ਕਹਿੰਦੇ ਕਿ ਚੋਰੀ ਦਾ ਸਮਾਨ ਖਰੀਦ ਰਹੇ ਆ, ਉਹਦੇ ਵਿੱਚ ਕੀ ਕੀ ਖਰੀ- ਆਪਾਂ ਬਰਾਮਦ?
ਵੇ ਹਾਂ, ਇਹ ਵੇਖੋ ਜੀ, ਪੰਜ ਚਾਰ ਪੰਜ ਛੇ ਤੋੜੇ ਚੌਲਾਂ ਦੇ ਆ ਤੇ ਨਾਲ ਵਿੱਚ ਇੱਕ ਦੋ ਪੈਕਟ ਪੱਤੀ ਦੇ ਆ। ਇਹ ਕਹਿੰਦੇ ਅਸੀਂ ਕਰਿਆਨੇ ਤੋਂ, ਇਹ- ਇਹਦਾ ਵੈਰੀਫਾਈ ਕਰਾਂਗੇ ਵੀ ਇਹਨੇ ਆਪ ਪਾਇਆ ਕਿ ਜਾਂ ਇਹ ਚੋਰੀ ਦਾ ਸਮਾਨ ਹੈ ਜੀ, ਇਹਦਾ ਇਹਦੀ ਤਸਦੀਕ ਕੀਤੀ ਜਾਊਗੀ।
ਠੀਕ ਹੈ ਜੀ। ਇਹ ਕਿਹਦੇ ਘਰੋਂ ਬਰਾਮਦ ਹੋਇਆ ਜੀ ਸਭ ਕੁਝ?
ਇਹ ਰਾਣੀ ਪਤਨੀ ਜਸਵੀਰ ਸਿੰਘ ਪਿੰਡ ਸੁਧਾਰ ਦੀ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ।
ਹਾਂਜੀ, ਓਕੇ ਜੀ।
ਮਹਾ ਬਚਾ ਕੇ ਸ਼ਾਹ ਨੂੰ ਬਹਿ ਗਏ ਮੈਂ।
ਸਰੋਂ ਆ, ਸਰੋਂ ਸਰੋਂ।
ਸਰੋਂ ਦਾ ਤੇਲ ਕੋਲੋਂ ਲਾ ਕੇ ਆ ਕੇ ਕਢਾਉਣਾ ਇਹਨਾਂ ਨੇ। ਅੱਛਾ ਜੀ, ਜੱਸੜ ਕਰਿਆਨਾ ਸਟੋਰ ਸੁਧਾਰ ਅੱਡਾ ਚਾ, ਇਹ ਪਹਿਲੀ ਚੋਰੀ ਵੀਹ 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 ਤਰੀਕ ਨੂੰ ਹੋਈ ਆ। ਉਸ ਤੋਂ ਬਾਅਦ ਰਾਤੀ ਮੁੜ ਕੇ ਫਿਰ ਚੋਰੀ ਹੋਈ ਆ। ਵੇਖੋ, ਸਮਾਨ ਬਰਾਮਦ ਕਰ ਲਿਆ ਗਿਆ ਵਾ। ਅਸੀਂ ਬਹੁਤ ਪਰੇਸ਼ ਪਰੇਸ਼ਾਨ ਹਾਂ ਚਾਰ ਚਾਰ ਦਿਨ ਤੋਂ ਤੋਂ ਤੇ ਆਹ ਸਮਾਨ ਜਿਹੜਾ ਵਾ ਹਰਭੇਜ ਸਿੰਘ ਦੇ ਦੇ ਘਰੋਂ ਬ- ਬਰਾਮਦ ਹੋਇਆ ਤੇ ਅੱਧਾ ਸਾਦਾ ਸਮਾਨ ਆਹ ਘਰੋਂ ਬ- ਬ- ਬਰਾਮਦ ਹੋਇਆ ਵਾ। ਇਹਦੇ ਮੁੰਡੇ ਵੱਲੋਂ ਹੋਇਆ, ਬ- ਬ- ਇਹਦੇ ਮੁੰਡੇ ਵੱਲੋਂ ਬਰਾਮਦ ਹੋਇਆ ਵਾ। ਇਹਨਾਂ ਨੂੰ ਸਮਾਨ
ਇਹ ਕੀ ਨਾਮ ਇਹ ਕੀ ਨਾਮ ਇਹਨਾਂ ਦਾ ਜਿੱਥੇ ਕਿਰਾਇਆ ਕਹਿ ਰਹੇ, ਨਾਮ ਕੀ ਇਹਨਾਂ ਦਾ?
ਇੱਕ ਹੈਗਾ ਜੇ ਭੇਜਾ ਸਾਨੂੰ ਕੀ ਇਹਦਾ ਭਲਾ ਦਰਸ਼ਨ ਸਿੰਘ ਮੈਂ ਨਹੀਂਗਾ, ਸਵਰਨ ਸਿੰਘ ਭੇਜਾ ਸਾਨੂੰ ਸਵਰਨ ਸਿੰਘ ਆ, ਤੇ ਕੋਈ ਭੇ- ਭੇਜੇ ਦਾ ਗਾਂ ਮੁੰਡਾ ਇੱਕ ਇੱਕ ਹੋਰ ਜੇ।
ਜਿਹੜੇ ਕਿਸਾਨ ਯੂਨੀਅਨ ਬੰਦੇ ਨੇ, ਮੈਂਬਰ ਨੇ ਕਿਸਾਨ ਯੂਨੀਅਨ ਦੇ।
ਇਹ ਕਿਸਾਨ ਜਥੇਬੰਦੀ ਦੇ ਪੰਧੇਰ ਦੇ ਮੈਂਬਰ ਬਣੇ ਆ। ਇਹ ਇਹ ਜਥੇਬੰਦੀਆਂ ਨੂੰ ਬਦਨਾਮ ਕਰਦੇ, ਜਥੇਬੰਦੀਆਂ ਦੇ ਝੰਡੇ ਲਾ ਕੇ ਤੇ ਇਹ ਮਾਈ ਸਮਗਲਿੰਗ ਕਰਦੀ ਆ ਵਿੱਚ ਦੇ। ਇਹਨਾਂ ਕੋਲ ਨਸ਼ਾ ਨਸ਼ਾ ਲੈ ਨਸ਼ਾ ਲੈ ਕੇ ਜਾਂਦੇ ਆ, ਆਹ ਸਮਾਨ ਦੇ ਕੇ ਜ- ਦੇ ਦੇ ਕੇ ਜਾਂਦੇ ਆ।
ਨਹੀਂ, ਨਸ਼ਾ ਤੁਸੀਂ ਕਹਿੰਦੇ ਨਸ਼ਾ ਨਸ਼ੇ ਦਾ ਨਹੀਂ, ਤੁਸੀਂ ਕਹਿੰਦੇ ਨਸ਼ਾ ਨਸ਼ਾ ਪਰ ਹੈਗਾ ਤਾਂ ਪ੍ਰੂਫ ਹੈਗਾ ਤੁਹਾਡੇ ਕੋਈ?
ਹਾਂ, ਮੁੰਡੇ ਕੋਲ ਸਿਰਿੰਜ ਬਰਾਮਦ ਹੋਈ ਹੈ, ਜਿਹਨੇ ਨਸ਼ਾ ਜਿਹਨੇ ਸਮਾਨ ਵੇਚਿਆ ਇਹਨਾਂ ਨੂੰ।
ਕਿ ਕੋਈ ਕੈਪਸੂਲ ਨੇ ਵੇਚਦੇ ਨਾਲ ਕੋਈ?
ਨਹੀਂ ਨਹੀਂ, ਦੂਜਾ ਸਮਾਨ ਸਮਾਨ ਦੂਜਾ ਸਮਾਨ ਬਰਾਮਦ ਹੋਇਆ ਉਹਦੇ ਕੋਲ ਉਹਦੇ ਕੋਲ ਸਿਰਿੰਜ ਬਰਾਮਦ ਹੋਈ ਨਾਲ ਮੁੰਡੇ ਕੋਲ। ਸਿਰਿੰਜ ਉੱਥੇ ਪਈ ਆ, ਸਿਰਿੰਜ ਮੈਂ ਉੱਥੇ ਦੁਕਾਨ 'ਚ ਪਈ, ਉੱਥੇ ਉੱਥੇ ਪਈ ਆ। ਤੇ ਮੁੰਡਾ ਸਭ ਕੋ ਬੋਲਿਆ ਆ ਆ ਮੁੰਡਾ ਪੁੱਛੋ ਇਹਨੂੰ, ਇਹਨੂੰ ਇਹਨੂੰ ਪੁੱਛੋ ਇਹਨੂੰ ਵੀ ਕੀ ਕੀ ਕਿੱਥੇ ਕਿੱਥੇ ਸਮਾਨ ਵੇਚਿਆ, ਕਿੱਥੋਂ ਕਿੱਥੇ।
ਕਾਕਾ, ਕੀ ਨਾਮ ਤੇਰਾ? ਕੀ ਨਾਂ ਆ?
ਮੇਰਾ ਨਾਂ ਗੋਰੀ ਜੀ।
ਕਿਹੜਾ ਪਿੰਡ ਤੇਰਾ?
ਸੁਧਾਰੀ।
ਤੇ ਕਿ- ਕਿਹਨੇ ਫੜਿਆ ਤੈਨੂੰ?
ਇਹਨਾਂ ਫੜਿਆ ਵੀਰ ਉਹਨਾਂ ਦੁਕਾਨ।
ਕੀ ਕਰਨ ਡਿਆ ਤੂੰ?
ਵੀਰ ਜੀ, ਮੈਂ ਰਾਤੀ ਗਿਆ ਤੇ ਉਹ ਦੂਜੇ ਮੁੰਡੇ ਨੇ ਢਾਇਆ। ਉਹ ਆਂਦਾ ਮੈਂ ਢਾਹ ਦੇਣਾ ਤੇ ਤੂੰ ਅੰਦਰ ਵੜ ਜੀ।
ਕਿਹਨੇ ਢਾਇਆ ਤੈਨੂੰ? ਅਹ ਕਿਹਨੇ, ਕੌਣ ਸੀ ਉਹ?
ਉਹ ਨਾਨੋ ਕਿਆਂ ਦਾ ਮੁੰਡਾ।
ਨਾਨੂ ਕਹਿੰਦਾ।
ਹਾਂਜੀ।
ਤੇ ਨਸ਼ਾ ਵੀ ਕਰਨਾ ਕੋਈ ਗੋਲੀ ਕੈਪਸੂਲ?
ਜੇਤੂ। ਹਾਂਜੀ।
ਕਿੱਥੋਂ ਲੈਣਾ ਗੋਲੀ ਕੈਪਸੂਲ?
ਗੋਲੀ ਕੈਪਸੂਲ ਇੱਥੋਂ ਹੀ ਲੈਣਾ।
ਕਿੰਦੇ ਕੋਲ ਲੈਣਾ?
ਇੱਥੋਂ ਹੀ।
ਕਿਹੜੇ ਘਰੋਂ
ਕੀ ਨਾਂ ਇਹਨਾਂ ਦਾ? ਨਾਂ ਦੱਸ।
ਇਹਨਾਂ ਘਰੋਂ ਲੈਣਾ ਜੀ।
ਉਹ ਕੀ ਨਾਂ ਇਹਦਾ?
ਭੇਜਿਆ ਕਰੋ।
ਸੁਧਾਰ ਤੋਂ ਆ?
ਹਾਂਜੀ।
ਠੀਕ ਹੈ।
ਘਰ ਦਿਖਾ, ਇਹਦੇ ਵੀਡੀਓ ਬਣਾਓ, ਆ ਵੀ ਬਣਾਓ, ਸਾਰੀ ਬਣਾਓ ਵੀਡੀਓ।
ਆ ਵੇਖੋ ਜੀ, ਏਸੀ ਲੱਗੇ ਨੇ, ਉਹ ਜਨਰਲ ਦੇ ਏਸੀ ਲੱਗੇ ਆ, ਬ੍ਰਾਂਡ ਕੰਪਨੀ ਦੇ ਏਸੀ ਲੇਸੀ ਲੱਗੇ ਆ, ਜਿਹੜੇ ਕਿ ਅਮੀਰ ਲੋਕਾਂ ਦਾ ਘਰ ਵੀ ਇਹੋ ਜਿਹੇ ਏਸੀ ਨਹੀਂ ਜੇ ਤੁਹਾਨੂੰ ਲੱਭ ਲੱਭ ਸਕਦੇ।
ਸਰ ਜੀ, ਮੁੰਡੇ ਸਾਰੇ ਦੇ ਕੇ ਆਏ ਆ, ਸਹੁਰੇ ਦੇ ਕੇ ਗਏ ਉਹਦੇ।
ਆ ਵੇਖੋ ਬ੍ਰਾਂਡ ਕਿੱਡਾ ਕਿੱਡਾ ਮਹਿੰਗਾ ਮਹਿੰਗਾ ਆ ਲਿਆ ਹੈ।
ਉਹ ਸਾਰੀ ਇਹ ਧਰਮਾਂ ਤੋਂ ਕੰਬਾਈਨ ਵਾਲੇ ਦੇ ਕੇ ਗਏ ਨੇ।
ਉਹ ਵੇਖੋ ਜੀ, ਤੇ ਇਹਨਾਂ ਦੇ ਘਰ ਮੀਟਰ ਵੀ ਹਨੇ ਜੇ ਤਾਂ ਦੇ ਘਰ ਫ੍ਰੀ ਬੱਤੀ ਬਾਲਦੇ ਜੇ, ਬੱਤੀ ਵਾਲਿਆਂ ਦੇ ਗਲ ਵੀ ਪੈਂਦੇ ਜੇ,
ਮੀਟਰ ਲੱਗੇ ਸਾਹ ਜੀ, ਮੈਂ ਗਲਤੀ ਮੁੰਡਾ, ਮੇਰੇ ਮੁੰਡੇ ਨੇ ਗਲਤੀ ਕੀਤੀ, ਮੈਂ ਇਹਨਾਂ ਦੇ ਮੁੰਡਿਆਂ ਆਇਆ
ਇਹ ਬੱਤੀ ਵਾਲਿਆਂ ਦੇ ਗਲ ਵੀ ਪੈਂਦੇ ਜੇ। ਫ੍ਰੀ ਬੱਤੀ ਬਾਲਦੇ, ਜਥੇਬੰਦੀਆਂ ਦੇ ਝੰਡੇ ਲਾ ਕੇ ਤੇ ਗਲ ਗਲ ਪੈਂਦੇ ਆ, ਗੱਡੀਆਂ ਦੇ ਝੰਡੇ ਲੱਗੇ ਉਹਨੇ।
ਨਹੀਂ, ਇਦਾਂ ਥੋੜੀ ਫ੍ਰੀ ਬਾਲਦੇ ਦੱਸੋ।
ਭਾਜੀ, ਕੀ ਕਹਿਣਾ ਤੁਸੀਂ? ਕਹਿ ਰਹੇ ਵੀ ਨਸ਼ਾ ਵੇਚਦੇ, ਕੀ ਕਹਿਣਾ ਚਾਹੋਗੇ ਤੁਸੀਂ? ਆਪਣਾ ਪੱਖ ਪੇਸ਼ ਕਰੋ ਨਾ।
ਨਹੀਂ ਪ- ਨ- ਹਾਂਜੀ, ਅਸੀਂ ਤੇ ਮੈਂ ਤੇ ਡੇਢ ਤੋਂ ਦੋ ਮਹੀਨੇ ਤੋਂ ਪਹਿਲਾਂ ਬੰਦ ਕਰ ਗਏ ਅਸੀਂ, ਕੋਈ ਬੰਦਾ ਬਰਾਮਦ ਨਹੀਂ ਕਰੂਗਾ।
ਨਹੀਂ, ਤੁਸੀਂ ਗੋਲੀ ਕੈਪਸੂਲ ਵੇਚਦੇ ਤੁਸੀਂ?
ਨਹੀਂ, ਪਹਿਲਾਂ ਦੋ ਢਾਈ ਮਹੀਨੇ ਪਹਿਲਾਂ ਜਦੋਂ ਮੈਂ ਰੌਲਾ ਬੰਦ ਕਰ ਗਿਆ ਹਾਂ, ਡਰਦੇ ਕਰ ਗਏ ਆ ਜੀ।
ਕਿਤਨਾ ਬੰਦ ਕਰਤਾ ਤੁਸੀਂ ਹੁਣ ਕੁਝ?
ਘਰ ਦੇ ਮੁੰਡੇ ਕਹਿੰਦੇ ਘਰ ਢਾਉਂਦੇ ਨਾ ਘਰਾਉਂਦੇ, ਘਰ ਦਾ ਸਾਨੂੰ ਪਤਾ ਲੱਗਾ ਬੜੇ ਔਖੇ ਆ, ਜ਼ਮੀਨ ਵੇਚ ਕੇ ਬਣਾਏ ਆ ਆਪਣੇ ਆ ਜਿਹੜੇ।
ਤੁਹਾਡੀ ਜ਼ਮੀਨ ਕਿੱਥੇ ਸੀ? ਕਿੰਨੀ ਜ਼ਮੀਨ ਤੁਹਾਡੀ?
ਸਾਡੀ ਮਲਕਪੁਰ ਜ਼ਮੀਨ ਸੀਗੀ, ਕੁਝ ਪੰਡੋਰੀ ਵਿੜਾਜ ਹੁਣ ਵੀ ਨਿਕਲੀ ਆ ਥੋੜੀ ਜਿਹੀ ਹਾਤੇ ਦੀ, ਉਹ ਵੀ ਬੋਲਣ ਦੀ, ਉਹ ਵੀ ਅਸੀਂ ਕਾਰਵਾਈ ਕਰਨ ਵੀ ਸਾਨੂੰ ਮਾਲਕ ਦਾ।
ਪਰ ਉਹਦਾ ਸਮਾਨ ਤੁਹਾਡੇ ਬਰਾਮਦ ਰੈਡ ਕਰੋ, ਕੀ ਕਹਿਣਾ ਚਾਹੋਗੇ?
ਉਹ ਗਲਤੀ ਬੜੀ ਵੱਡੀ ਹੋਈ ਜੀ ਮੁੰਡੇ ਕੋਲੋਂ, ਵੱਡੇ ਮੁੰਡੇ ਕੋਲੋਂ ਹੋਈ ਹੈ, ਬਹੁਤ ਵੱਡੀ ਗਲਤੀ ਹੈ।
ਕਿਹੜੇ ਕਿਹੜਾ ਮੁੰਡਾ? ਨਹੀਂ, ਚੋਰੀ ਦਾ ਮਾਲ ਥੋੜ੍ਹਾ ਲਈਦਾ ਫਿਰ, ਤੁਹਾਨੂੰ ਸਿਆਣੇ ਤੁਸੀਂ ਆਪ।
ਨਹੀਂ ਨਹੀਂ, ਇਹ ਮੈਂ ਛੱਤਰਾਂ ਦੇ ਲਾਇਕ ਤਾਂ ਮੈਂ ਵੀ ਹਿਸਾਬ ਨਾਲ ਮੈਂ।